ਨਹੀਂ ਫਰਿੱਜ ਮੈਂ
ਇਹਦਾ ਧਾਰ ਚ ਆਉਂਦੀ ਜੀ।
ਹਾਂਜੀ ਹਾਂਜੀ, ਧਾਰ ਤੇ ਜੀ ਆਵੇ।
ਦੇਖੋ ਜੀ, ਮੇਰੀ ਫਰਿੱਜ।
ਲਓ ਜੀ, ਬਿਨਾ ਬੱਚੇ ਤੋਂ ਤੇ ਬਿਨਾ ਪਹਾੜੇ ਤੋਂ ਤੇ ਬਿਨਾ ਬੂਛੀ ਤੋਂ।
ਸਾਰੀਆਂ ਫਰਿੱਜਾਂ ਝਾਮਦੀ ਆਈ ਹੈ।
ਆਹ ਲਓ ਜੀ, ਕਰ ਲਿਓ ਚੈੱਕ। ਹੂੰ ਬਿਲਕੁਲ ਸੀਲਸ ਲੱਗ ਗਿਆ ਜੀ। ਆਹ ਵੇਖ ਲਓ ਜੀ, ਦੁੱਧ ਚੋਇਆ ਜੇ ਥੱਲੇ, ਆ ਵੇਖ ਲਓ, ਇਹ ਨਾ ਗੱਲ ਆ ਕਿ ਉਦਾਂ ਹੀ ਥਣਾਂ ਨੂੰ ਫੜੀ ਜਾਂਦਾ। ਬਿਲਕੁਲ ਸੀਲਸ ਲੱਗ ਕੇ ਦੇਖ ਲਓ ਜੀ।
ਮੈਂ ਨਾ ਜੀ ਭਾਵੇਂ ਦਸ ਵਾਰੀ ਬੈਠੋ ਥੱਲੇ।
ਹਾਂਜੀ, ਆਹ ਵੇਖ ਲਓ, ਚੈੱਕ ਤੁਸੀਂ ਕਰ ਲਿਓ। ਲਓ ਜੀ, ਬਿਲਕੁਲ ਸੀਲਸ ਲੱਗ ਗਿਆ ਜੀ। ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੇ ਪਹੁੰਚੇ ਆ ਵੀਡੀਓ ਬਣਾਉਣ। ਅੱਜ ਤਿੰਨ ਨਾਲ ਹੀ ਆ ਵਰਿਆਮ ਸਿੰਘ ਜੀ, ਅੱਜ ਫਾਰਮ ਹੌਲਾ ਹੌਲਾ ਜਾਂਦਾ, ਕੀ ਗੱਲ ਹੈ?
ਨਹੀਂ ਭਾਜੀ,
ਅੱਛਾ, ਮਾਲ ਲੱਭਦਾ ਘਟਿਆ ਜੀ।
ਮਾਲਕ ਲੱਭਦਾ ਘੱਟ ਆ ਜੀ।
ਠੀਕ ਹੈ ਜੀ, ਤਿੰਨ ਨਾਲ ਗਿਆ ਤੇ ਦੋਸਤੋ ਤਿੰਨੇ ਨਾਲ ਇਹਨਾਂ ਦੇ ਬੱਚੇ ਵੀ ਕੋਈ ਹੈ?
ਮਾਲ ਪੂਰਾ ਵੇਖਦਾ ਜੀ। ਨਹੀਂ ਜੀ, ਦੋ ਬੱਚਿਆਂ ਵਾਲੀਆਂ ਤੇ ਇੱਕ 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 ਬੱਚੇ ਤੋਂ ਬਿਨਾਂ,
ਬਿਜਲੀ ਦੀ ਕੱਟੀ ਆ ਤੇ ਉਹਦਾ ਕੱਟਾ।
ਅੱਛਾ ਜੀ, ਦੋ ਬੱਚੇ ਵਾਲੀਆਂ ਮੱਝਾਂ ਤੇ ਇੱਕ ਬਿਨਾਂ ਬੱਚੇ ਤੋਂ।
ਇੱਕ ਦਾ ਕੱਟਾ ਤੇ ਇੱਕ ਦਾ ਕੱਟੀ ਹੈ।
ਹਾਂਜੀ, ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਈ ਗੁਰਬਚਨ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ, ਹੋਰ ਖਹਿਰਾ ਸਾਹਿਬ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਹੋਇਆ ਜੀ, ਵਧੀਆ।
ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਭਾਜੀ ਰਿਕੁਐਸਟ ਬੇਨਤੀ ਇਹ ਹੁੰਦੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹੋਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਠੀਕ ਹੈ ਜੀ,
ਬਿਆਨੇ ਦਾ ਸਮਾਂ ਸੀਮਿਤ ਹੋਊਗਾ ਚੌਵੀਆਂ ਘੰਟਿਆਂ ਦਾ।
ਠੀਕ ਹੈ ਜੀ।
ਜੇ ਚੌਵੀਆਂ ਘੰਟਿਆਂ ਤੋਂ ਪਹਿਲਾਂ ਆਪਾਂ ਡੰਗਰ ਵੇਚੀਏ ਤੇ ਆਪਾਂ ਅਗਲੇ ਨੂੰ ਜੁਰਮਾਨਾ ਭਰਾਂਗੇ, ਜੇ ਅਗਲਾ ਨਾ ਆਵੇ ਤੇ ਅਗਲੇ ਨੂੰ ਪਊ।
ਹਾਂਜੀ, ਫਿਰ ਉਹ ਫਿਰ ਅਗਲੇ ਜਵਾਨਾ ਹੈ ਨਾ।
ਪਹਿਲੀ ਗੱਲ ਤੇ ਆਪਾਂ ਨੇ ਨਾ ਖਰਾਬ ਹੋ ਤੇ ਨਾ ਕਰੀਏ, ਤੇ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਕਰੋ ਜੀ।
ਹਾਂਜੀ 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 ਹਾਂਜੀ, ਐਡਰੈਸ ਆਪਣਾ ਇੱਕ ਵਾਰੀ ਕਨਫਰਮ ਕਰ ਦਿਓ
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ।
ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਜੀ ਠੀਕ ਹੈ ਜੀ,
ਦੋਵਾਂ ਨੰਬਰਾਂ ਤੇ WhatsApp available ਆ।
ਓਕੇ ਜੀ,
ਅਗਲਾ ਮੈਸੇਜ ਕਰੇ, ਲੋਕੇਸ਼ਨ ਨਾਲ ਲੈ ਲੋਕੇਸ਼ਨ ਚਾਹੀਦੀ ਲੋਕੇਸ਼ਨ ਆ ਜੂਗੀ ਉਸੇ ਵੇਲੇ, ਨਹੀਂ ਤੇ ਜਿੱਦਾਂ ਵੀ ਜਿਹੜੀ ਇੱਕ ਡੰਗਰ ਹੋਏ ਸਾਰੀ ਇਨਫੋਰਮੇਸ਼ਨ ਆ ਜੂ।
ਇਨਕਮ ਪਹੁੰਚ ਜੂ ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਅੱਜ ਆਪਣੇ ਕੋਲ ਤਿੰਨ ਨਗ ਹੀ ਹੈ ਨਾ ਜੀ।
ਹਾਂਜੀ, ਤਿੰਨ ਆ ਜੀ, ਦੋ ਬੱਚਿਆਂ ਵਾਲੀਆਂ ਜੀ, ਇੱਕ ਬੱਚੇ ਤੋਂ ਬਿਨਾਂ।
ਹਾਂਜੀ, ਠੀਕ ਹੈ ਜੀ, ਇੱਕ ਪਾਸਾ ਜੀ ਖਾਲੀ ਪਿਆ ਨਾ ਛੱਡਦਾ।
ਹਾਂਜੀ ਹਾਂਜੀ ਹਾਂਜੀ, ਪਾਸੇ ਦੇ ਤਿੰਨ ਖਾਲੀ ਆ ਜੀ, ਇੱਕ ਭਰਿਆ।
ਠੀਕ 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 ਹੈ ਜੀ, ਚਲੋ।
ਹਾਂਜੀ ਹਾਂਜੀ, ਮੈਂ ਤੋਕੜਾਂ ਕੱਢਣਾ ਸੀ, ਉਹ ਵੀ ਝੋਟੀ ਵਿਕੀ ਆ ਪਰਸੋਂ ਆਪਾਂ ਪਾਈ ਸੀ ਨਾ, ਉਹ ਬਿਆਨਾ ਦਿੱਤਾ ਬੰਦਿਆਂ ਘਰਾਂ ਦੀਆਂ ਸੌ ਮਜਬੂਰੀਆਂ ਹੁੰਦੀਆਂ ਤੁਹਾਨੂੰ, ਤੇ ਪੈਸੇ ਬਣਾ ਕੇ ਨਾ ਖੜਨੀ।
ਹਾਂਜੀ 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 ਹਾਂਜੀ, ਚਲੋ ਇੱਕ
ਹੁਣ ਅੱਜ ਤੋਕੜ ਗੱਭਣ ਜੇ ਕੋਈ ਹੈਗੀ ਲੈ ਆਵਾਂਗੇ ਸ਼ਾਇਦ ਭੈਣ ਭਰਾਵਾਂ ਸੇਵਾ ਸਵੇਰੇ ਹੀ ਹਾਜ਼ਰ ਹੋ ਜੀ।
ਠੀਕ ਹੈ ਜੀ। ਅੱਛਾ ਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਆਪਾਂ ਤੁਰੇ ਜਾਣਾ ਬਸ ਰੋਜ਼ ਹੀ ਜਿੰਨਾ ਹੋਇਆ। ਹਾਂਜੀ ਹਾਂਜੀ
ਤੇ ਸ਼ੁਰੂ ਕਰ ਲਈਏ ਇੱਕ ਨੰਬਰ ਤੋਂ ਪਹਿਲਾਂ
ਹਾਂਜੀ, ਇਹ ਭਾਜੀ ਸੂਆ ਤੀਜਾ ਸੂਈ ਜੇ ਮਹੀਂ, ਤੇ ਮਗਰ ਇਹਦੇ ਕੱਟਾ ਜਿਹਾ ਕਟਾ
ਜੀ। ਆਹ ਕੱਟਾ ਜਿਹਾ ਮਗਰ ਤੇ ਹੈ ਨਾ ਜੀ।
ਆ ਜੇ ਕੱਟਾ ਦੋਸਤੋ ਮਗਰ ਤੇ ਨੀਲੀ ਰਾਵੀ ਦਾ, ਕੁਝ ਨਿਸ਼ਾਨੀਆਂ ਕਵਰ ਕਰਦਾ ਜੀ।
ਨੀਲੀ ਰਾਵੀ ਚਾਹੁੰਦਾ ਕੋ। ਹਾਂਜੀ, ਤੇ ਸੂਈ ਨੂੰ ਮਹੀਂ ਨੂੰ ਇਹ ਜੇ ਕੋਈ ਡੇਢ ਕੁ ਮਹੀਨਾ ਤੋਂ ਡੇਢ ਕੁ ਮਹੀਨਾ ਆ, ਮਹੀਨਾ ਡੇਢ ਮਹੀਨਾ, ਤੇ ਅੱਜ ਹੀ ਚੋ ਕੇ ਲਿਆਂਦਾ ਸਾਰਾ ਮਾਲ।
ਅੱਛਾ ਜੀ, ਡੇਢ ਦੋ ਮਹੀਨੇ ਦੇ ਲਾਗੇ ਬੰਨੇ ਹੈ ਨਾ ਜੀ। ਠੀਕ ਹੈ ਜੀ,
ਤੇ ਭਾਜੀ ਦੁੱਧ ਇਹਦੇ ਥੱਲੇ ਮਹੀਂ ਥੱਲੇ ਹੈਗਾ ਜੇ ਨੌ ਦਸ ਲੀਟਰ ਪੱਕਾ, ਪੱਕਾ ਦੁੱਧ ਨੌ ਦਸ ਲੀਟਰ ਹੋਊਗਾ ਮਹੀਂ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਆਹ ਵੇਖ ਲਓ ਜੀ ਇਹਦੀ ਆਰਡਰ ਕੁਆਲਿਟੀ ਹੈ ਨਾ ਜੀ।
ਹਾਂਜੀ ਹਾਂਜੀ
ਨੌ ਦਸ ਮੰਨ ਕੇ, ਕੋਈ ਨੌ ਮੰਨ ਕੇ ਸੌਦਾ ਕਰ ਲਈਏ।
ਹਾਂਜੀ ਹਾਂਜੀ ਨੌ ਪੱਕਾ ਦਸ ਹੀ ਹੈ ਜੀ ਭਾਜੀ ਦੁੱਧ, ਦੁੱਧ ਨਹੀਂ ਘੱਟ ਹੈਗਾ ਮੈਂ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਸਿੰਘ ਜੀ ਅੱਜ ਕਿੰਨੇ ਚ ਪਹੁੰਚ?
ਸੂਆ ਤੀਜਾ, ਬਾਕੀ ਭੈਣ ਭਰਾ ਆਪਦੀ ਸਮਝ ਵੇਖ।
ਠੀਕ ਹੈ ਜੀ, ਕਿੰਨੇ ਚ ਪਹੁੰਚ ਹੋਗੀ ਜੀ?
ਹਾਂਜੀ ਹਾਂਜੀ। ਇਹ ਆ ਵੀ ਡੰਗਰ ਲੇਟ ਲੂਟ ਚੋਏ ਕੇ ਲਿਆਂਦੇ ਸਵੇਰੇ, ਟੰਗ ਟੰਗਰ ਕਜਾ ਚੋਣਾ ਫਿਰ ਬਣ ਜਾਂਦਾ।
ਹਾਂਜੀ, ਉਹ ਤੇ ਪਤਾ ਆਪ ਚਲੋ ਆਉਂਦੇ ਆਉਂਦੇ ਡੰਗਰ ਹੈ ਨਾ, ਚੋਇਆਂ ਚੋਇਆਂ ਲੇਟ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਇਹਦੀ ਕਰੀਏ ਕਿ ਸੱਤਰ ਚ?
ਕਰੋ ਜੀ, ਇੱਕ ਸੱਤਰ ਚ ਕਿ ਇਕੱਲੇ ਸੱਤਰ ਚ?
ਨਹੀਂ, ਇੱਕ ਸੱਤਰ ਚ।
ਇੱਕ ਸੱਤਰ ਚ, ਠੀਕ ਹੈ ਜੀ, ਬਣਦੀ ਹੈ ਨਾ, ਬਣਦੀ ਹੈ ਨਾ ਜੀ।
ਹਾਂਜੀ ਹਾਂਜੀ।
ਅੱਜ ਤੁਸੀਂ ਕਹਿੰਦੇ ਨੇ ਵੀ ਮਾਲ ਥੋੜਾ ਅੱਜ ਕਰੇਲ ਕਰ ਲਈਏ ਸਾਰੇ
ਤੇ ਮੈਂ ਮਾਲ ਤਿੰਨ ਤਿੰਨਾਂ ਦਾ, ਤਿੰਨਾਂ ਦੇ ਪੈਸੇ ਉਹਨੇ ਬਣਾ ਦਿੰਦੇ ਜਿੰਨੇ ਦਸਾਂ ਦੇ।
ਉਹਨੇ।
ਨਹੀਂ
ਠੀਕ ਠੀਕ ਹੈ, ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ।
ਨਹੀਂ, ਭਾਅ ਨਾ ਹੀ ਜੇ ਭਾਅ ਨਾ ਹੀ ਦੇਣੀ ਆਪਾਂ।
ਹਾਂਜੀ,
ਇਹ ਕਰ ਦਈਏ ਪਹੁੰਚ ਪਝੱਤਰ ਚ।
ਮਤਲਬ ਇਹ ਵੀ ਪਝੱਤਰ ਹੈਗਾ ਹੀ ਹੈ ਨਾ, ਇੱਕ ਲੱਖ ਡਾਤਾ ਪਝੱਤਰ ਹੀ ਹੈਗਾ ਜੀ।
ਹਾਂਜੀ,
ਹੁਣ ਪਝੱਤਰ ਚੋਂ ਮਾਨਤਨ ਕਰਨਾ ਹੋਣਾ ਜੀ।
ਸੱਤਰ ਚ ਕਰ ਦਈਏ
ਸੱਤਰ ਹੋ ਗਏ ਜੀ, ਕਰੋਗੇ ਜਾਇ ਥੋੜੀ ਬੜੀ ਹੋਰ ਹੁੰਦੀ ਕਿ ਨਹੀਂ?
ਭਾਜੀ। ਕੋਈ ਕਸਾਈ ਨਾ ਕਰਾਵੇ, ਫੋਨ ਉਹੀ ਲਾਵੇ ਜਿੰਨੇ ਲੈਣੀ ਆ।
ਹੂੰ,
ਦੂਜਾ ਭੈਣ ਭਰਾ ਬੇਸ਼ੱਕ ਆਪਣੀ ਵੀਡੀਓ ਵੇਖ ਲੇ ਤੇ ਬਾਜ਼ਾਰ ਵੇਖ ਲੇ, ਹਫਤਾ ਦਸ ਦਿਨ ਮਹੀਆਂ ਫੇਰ ਆਏ ਨੇ, ਦਸ ਦਿਨਾਂ ਲੈ ਲੇ, ਨਾਲੇ ਮਨ ਬਣਾ ਲਿਆ ਆਪਦਾ, ਬਾਜ਼ਾਰ ਵੇਖ ਕੇ ਲਵੇ।
ਠੀਕ ਹੈ ਜੀ, ਠੀਕ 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 ਹੈ ਜੀ,
ਪੂਰੇ ਅਠਾਹਠ ਹਜ਼ਾਰ ਚ ਪਹੁੰਚ ਜੇ।
ਠੀਕ ਹੈ ਜੀ, ਠੀਕ ਹੈ ਭਾਜੀ, ਠੀਕ ਹੈ, ਠੀਕ ਹੈ ਜੀ।
ਗੱਡੀ ਕੋ ਆਪਦੀ ਲਿਆਉਂਦਾ, ਪੈਂਹਠ ਹਜ਼ਾਰ ਦੀ ਮਹੀਂ ਆਪਾਂ ਦੇਣੀ ਆ।
ਤੋਰੋ ਜੀ ਦੋਸਤੋ, ਦੁੱਧ ਵੀ ਦਸ ਕਿਲੋ ਤਕਰੀਬਨ ਵੀਰਾਂ ਦਾ ਵੀ ਇਹਦੇ ਥੱਲੇ ਹੈਗਾ, ਹੁਣ ਚਵਾਉਣ ਡਈ ਹੈ ਤੇ ਬੱਚਾ ਵੀ ਮਗਰ ਕੱਟਾ ਵਾ, ਮਿਲਦੀ ਦੋਵੇਂ ਟਾਈਮ ਬੱਚੇ ਤੇ ਆ ਦੁੱਧ।
ਹਾਂਜੀ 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 ਹਾਂਜੀ।
ਤੇ ਬਾਕੀ ਰੇਟ ਦਾ ਹੋਊਗਾ ਜੀ ਅਠਾਹਠ ਹਜ਼ਾਰ ਰੁਪਏ ਸੌ ਕਿਲੋਮੀਟਰ ਤੱਕ ਦੀ ਪਹੁੰਚ ਦੀ।
ਗੱਡੀ ਕੋ ਆਪਦੀ ਲਿਆਉਂਦਾ, ਪੈਂਹਠ ਹਜ਼ਾਰ ਦੀ ਮਹੀਂ ਦੇ।
ਹਾਂਜੀ, ਪੈਂਹਠ ਹਜ਼ਾਰ ਦੋਸਤੋ ਰੇਟ ਦੇ ਦੁੱਧ ਦੇ ਹਿਸਾਬ ਨਾਲ ਕਰੀਏ ਮੁੱਲ ਤੇ ਵੇਖ ਲਈਏ, ਬਿਲਕੁਲ ਜਾਇਜ਼ ਹੀ ਰੇਟ ਹੈ ਜੀ।
ਹਾਂਜੀ।
ਬਾਕੀ ਆ ਲਓ ਜੀ, ਕਰੋ ਚੈੱਕ ਇਹਦੀ ਕੱਦ ਕਾਠ, ਪਿੱਠ ਪੁੜੇ ਦੀ ਚੜਾਈ।
ਬਾਕੀ ਭਾਜੀ ਸਾਂਭੀ ਨਹੀਂ ਆ ਮੈਂ, ਕੋਈ ਪੁਰਾਣੀ ਨਹੀਂ ਜੇ।
ਹਾਂਜੀ, ਆ ਲਓ ਜੀ, ਕਰ ਲਿਓ ਚੈੱਕ ਹੈ ਨਾ ਜੀ।
ਆ ਵੇਖੋ ਭਾਵੇਂ।
ਆ ਲਓ ਜੀ, ਦੰਦਾਂ ਤੋਂ ਚੈੱਕ ਕਰ ਲਿਓ, ਪੂਰੇ ਦੰਦਾਂ ਕੁਹਾੜਿਆਂ ਕੇ ਦੰਦ ਵੇਖ ਲਓ, ਵਧੀਆ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਰਹਿਣ ਦਿਓ ਜੀ ਵਰਿਆਮ ਜੀ, ਫਰਸ਼ ਤੋਂ ਪੈਰ ਤਿਲਕੂਗਾ ਮੱਝ ਦਾ ਹੈ ਨਾ ਜੀ।
ਥੋੜਾ ਨਾ ਤਲਿਆਰੀ ਦਾ ਕਰਦੀ ਆ। ਹਾਂਜੀ ਹਾਂਜੀ। ਮੰਨ ਲਓ ਕੋਈ ਮੂੰਹ ਫੜ ਕੇ ਵੇਖ ਲੈ, ਘਰੇ ਆ ਗਏ ਕਲੀਆਂ ਵਰਗੇ ਦੰਦ ਜੇ, ਸਿਰਫ ਸਾਂਭੀ ਨਹੀਂ ਮੱਝ।
ਹਾਂਜੀ, ਤਸੱਲੀ ਆਪਦੀ ਕਰ ਲਈ ਜੀ ਜਿੰਨੇ ਕਰਨੀ ਹੈ ਖੜਨੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਰੇਟ ਰੇਟ ਨਾਰਮਲੀ ਆ ਜੀ ਪੈ ਆਪਣੇ ਅਠਾਹਠ ਹਜ਼ਾਰ ਰੁਪਈਆ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਣੀ ਹੈ।
ਦੁੱਧ ਨੌ ਦਸ ਕਿਲੋ ਪੱਕਾ ਮੈਂ ਤੇ
ਤੋਂ ਤਿੰਨ ਹਜ਼ਾਰ ਰੁਪਈਆ ਉਹਦਾ ਕਿਰਾਇਆ ਛੱਡ ਦਿਓ ਜੀ, ਬਾਕੀ ਤੇ ਪੈਂਹਠ ਹਜ਼ਾਰ ਹੀ ਆ ਰੇਟ ਤੇ ਹੈ ਨਾ ਜੀ।
ਗੱਡੀ ਕੋ ਆਪਦੀ ਲਿਆਊਗਾ ਤੇ ਪੈਂਹਠ ਹਜ਼ਾਰ ਦੀ। ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਤੋਂ ਅੱਗੇ ਆ ਗਿਆ ਵਰਿਆਮ ਸਿੰਘ ਜੀ ਦੋ ਨੰਬਰ
ਜਦੋਂ ਅੱਗੇ ਭਾਜੀ ਸੂਆ ਦੂਜਾ,
ਜੀ।
ਇਹ ਵੀ ਮਹੀਂ ਅੱਜ ਹੀ ਚੋ ਕੇ ਲਿਆਂਦੀ ਆ, ਮਗਰ ਇਹਦੇ ਕੱਟੀ ਜੇ, ਸੂਈ ਨੂੰ ਕੋਈ ਡੇਢ ਮਹੀਨਾ ਆਇਆ ਜੀ।
ਠੀਕ ਹੈ ਜੀ, ਇਹਦੇ ਮਗਰ ਕੱਟੀ ਹੈ। ਠੀਕ ਹੈ ਜੀ, ਇਹ ਵੀ ਤਕਰੀਬਨ ਬਰਾਬਰ ਬਰਾਬਰ ਜੇ ਟਾਈਮ ਹੈ ਨਾ ਜੀ।
ਹਾਂਜੀ ਹਾਂਜੀ। ਇਹ ਥੋੜੀ ਜੀ ਮੈਂ ਨਵੀਂ ਆ, ਪਤਾ ਲੱਗ ਜਾਂਦਾ ਸਰੀਰ ਤੋਂ ਅੱਜ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਸੂਆ ਦੂਜਾ ਜੇ ਦਾ, ਤੇ ਇਹਦੇ ਥੱਲੇ ਦੁੱਧ ਪੱਕਾ ਅੱਠ ਲੀਟਰ ਹਣਾ, ਅੱਠ ਲੀਟਰ ਲੋਹੇ ਵਰਗਾ ਹੈਗਾ ਜੀ।
ਤੇ ਦੁੱਧ ਕਿੰਨਾ ਜੀ ਥੱਲੇ? ਅੱਠ ਲੀਟਰ ਹੈ ਨਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਅੱਜ ਫਿਰ ਕਿੰਨੇ ਚ ਪਹੁੰਚ ਹੋਊਗੀ?
ਇਹਦੀ ਵੀ ਭਾਜੀ ਜਾਇਜ਼ ਹੀ ਆ।
ਹਾਂਜੀ,
ਇਹ ਥੋੜੀ ਤੁਹਾਨੂੰ ਨਵੀਂ ਚੀਜ਼ ਹੈ, ਨਵੀਂ ਦਾ ਮੁੱਲ ਹੋਣਾ ਹੀ ਹੈਗਾ ਨਹੀਂ।
ਆਹੋ ਜੀ, ਇਹ ਤੇ ਗੱਲ ਹੈਗੀ ਹੈ, ਨਵੀਂ ਪੁਰਾਣੀ ਦਾ ਮੁੱਲ ਥੋੜਾ ਬੜਾ ਹੋ ਜਾਂਦਾ ਵਿਚਾਰੀ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਦੱਸੋ ਜੀ ਫਿਰ।
ਇਹਦੀ ਕਰ ਦਈਏ ਪਝੱਤਰ ਚ।
ਠੀਕ ਹੈ ਜੀ, ਦੱਸੋ ਹੁਣ ਮਾਨਤਾਨ ਕਿੰਨਾ ਕਰਨਾ?
ਹਾਂਜੀ, ਪੈਂਹਠ ਚ ਕਰ ਦਈਏ।
ਵੇਖ ਲਓ ਜੀ, ਕਹੇਗੀ ਜਾਇਜ਼ ਥੋੜੀ ਬੜੀ ਕੱਢ ਲਈਏ।
ਪੂਰੇ ਤਰੇਹਠ ਹਜ਼ਾਰ ਚ ਪਹੁੰਚ ਜੀ।
ਠੀਕ ਹੈ ਜੀ,
ਗੱਡੀ ਕੋ ਆਪਦੀ ਲਾਉਂਦਾ ਸੱਠ ਹਜ਼ਾਰ ਦੀ ਮਹੀਂ ਦੇਣੀ।
ਸੱਠ ਹਜ਼ਾਰ ਦੀ ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਦੁੱਧ ਅੱਠ ਕਿਲੋ, ਬੱਚਾ ਮਗਰ ਕੱਟੀ ਤੇ ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਸੂਆ ਦੂਜਾ, ਥੋੜਾ ਜਿਹਾ ਸਿੰਗ ਖੁੱਲਾ ਜੇ, ਬਾਕੀ ਆ ਬੈਕ ਸਾਈਡ ਤੋਂ ਵੇਖ ਲਿਓ, ਜੱਜਮੈਂਟ ਕਰ ਲਿਓ ਸਾਰੀ ਆਪ ਤੁਸੀਂ।
ਭਾਜੀ ਚੋਈ ਨੂੰ ਵੀ ਹਜੇ ਡੇਢ ਦੋ ਘੰਟੇ ਹੋਏ ਵਾ।
ਹਾਂਜੀ ਹਾਂਜੀ, ਪਰ ਉਹ ਚਲੋ ਜਦੋਂ ਜਾਂਦਾ ਵਾ ਬਾਜ਼ਾਰ 'ਚ ਆਪਾਂ ਜਾਈਦਾ ਪਸ਼ੂ ਖਰੀਦਣ, ਵੈਸੇ ਥੋੜਾ ਬੜਾ ਲੇਟ ਹੋ ਜਾਂਦਾ।
ਤੇ ਬਾਕੀ ਇਹ ਆ ਵੀ ਭਾਜੀ ਬਾਜ਼ਾਰ ਬੜਾ ਤੇਜ਼ ਆ ਤੇ ਦੁੱਧ ਪੀਣ ਨੂੰ ਚੰਗੀ ਭੈਣ ਭਰਾ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਠ ਕਿਲੋ ਦੁੱਧ ਦੋਸਤੋ ਚਵਾਉਣ ਦੀ ਮੌਜੂਦਾ ਹੁਣ, ਸਿੰਗ ਥੋੜਾ ਜਿਹਾ ਮੈਂ ਪਹਿਲਾਂ ਦੱਸਤਾ ਖੁੱਲਾ ਰੱਖਦੀ ਹੈ।
ਹੈਗਾ ਨਵਾਂ ਹਾਣ ਆ।
ਹਾਂਜੀ, ਤੇ ਬਾਕੀ ਆ ਬੈਕ ਸਾਈਡ ਤੋਂ ਵੇਖ ਲਓ, ਪਿੱਠ ਪੁੜੇ ਵਾਲੇ ਪਾਸੇ ਵੇਖੋ ਤੇ ਬਿਲਕੁਲ ਝੋਟੀਆਂ 'ਚ ਹੀ ਆ।
ਹਾਂਜੀ ਹਾਂਜੀ
ਲਓ ਜੀ, ਕਰਿਓ ਚੈੱਕ। ਇਹਦਾ ਮੁੱਲ ਹੋਊਗਾ ਜੀ ਤਰੇਹਠ ਹਜ਼ਾਰ ਰੁਪਈਆ, ਤੇ ਜਿਹਦੇ ਵਿੱਚ ਤੁਹਾਡੀ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ ਸੱਠ ਹਜ਼ਾਰ ਰੁਪਈਆ ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਤੋਂ ਅੱਗੇ ਆ ਗਈ ਮੱਝ ਆ ਜੀ, ਤੀਜਾ ਨੰਬਰ।
ਹਾਂਜੀ ਹਾਂਜੀ।
ਲਓ ਜੀ, ਆ ਜੇ ਮੱਝ ਬਿਲਕੁਲ ਸੀਲ ਸਲੱਗ, ਠੰਡੀ ਬਿਲਕੁਲ, ਗਾਵਾਂ ਵਰਗਾ ਨਿੱਘਾ ਸੁਭਾਅ ਦਾ। ਆਹ ਵੇਖ ਲੈ।
ਇਹ ਭਾਜੀ ਸੂਈ ਜੇ ਮਈ ਤਿੰਨਾਂ ਮਹੀਨਿਆਂ ਦੀ, ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਮੈਂ ਸੂਈ ਆ ਤੇ ਸੂਆ ਜੇ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ,
ਇੱਕ ਮਹੀਨੇ ਦੀ ਚਾਲੀਆਂ ਦਿਨਾਂ ਦੀ ਉਹਨਾਂ ਬਣੀ ਵੀ ਦੱਸੀ ਆ।
ਠੀਕ ਹੈ ਜੀ। ਪਰ ਅਜੇ ਕਨਫਰਮ ਕੋਈ ਨਹੀਂ ਆਪਣੇ ਕੋਲ ਹੈ ਨਾ ਜੀ।
ਪਰ ਆ ਮੈਂ ਨਾ ਜੀ ਅਗਲਾ ਕਰਾ ਲੇ, ਉਹ ਕਿਸਮਤ ਅਗਲੇ ਨਿਕਲ ਵੀ ਸਕਦੀ ਆ।
ਹਾਂ, ਬਾਕੀ ਦੋਸਤੋ ਆਹ ਵੇਖਿਓ ਹੈ ਨਾ ਜੀ, ਬਾਈ ਵਰਿਆਮ ਜੀ ਧਾਰ ਇੱਕ ਦੀ ਮਾਰ ਦਈਏ।
ਹਾਂਜੀ, ਦੁੱਧ ਭਾਜੀ ਇਹ ਥੱਲੇ ਹੈਗਾ ਜੇ ਅੱਠ, ਆਪਾਂ ਸੱਤ ਕਹਿ ਕੇ ਦੇਣੀ ਆ।
ਹਾਂਜੀ, ਆਹ ਲਓ ਜੀ, ਧਾਰਾਂ ਵੀ ਉਦਾਂ ਬਿਨਾਂ ਬੱਚੇ ਤੋਂ ਹੈ ਨਾ ਜੀ, ਬਿਨਾਂ ਬੱਚੇ ਤੋਂ, ਬਿਨਾਂ ਬੂਛੀ ਤੇ ਬਿਨਾਂ ਪਾੜੇ ਤੋਂ।
ਹਾਂਜੀ ਹਾਂਜੀ। ਤੇ ਬਾਕੀ ਹੈਗੀ ਫਰਿੱਜ ਜੀ।
ਲਓ ਜੀ, ਕਰ ਲਿਓ ਚੈੱਕ। ਆਹ ਲਓ ਜੀ, ਕਰਿਓ ਚੈੱਕ ਜੀ ਦੋਸਤੋ ਜ਼ਰੂਰ।
ਹਾਂਜੀ
ਲਓ ਜੀ, ਓਕੇ ਜੀ,
ਹਾਂਜੀ ਹਾਂਜੀ ਹੈਗੀ, ਬਾਕੀ ਫਰਿੱਜ ਆ।
ਠੀਕ ਹੈ ਜੀ। ਤੇ ਇਹ ਸੂਆ ਕਿੰਨਾ ਸੂਈ ਜੀ?
ਹਾਂਜੀ ਹਾਂਜੀ। ਸੂਆ ਭਾਜੀ ਦੂਜਾ, ਸੂਈ ਤਿੰਨਾਂ ਮਹੀਨਿਆਂ ਦੀ, ਇੱਕ ਮਹੀਨੇ ਦੀ ਬਣੀ ਦੱਸੀ ਉਹਨਾਂ ਚਾਲੀਆਂ।
ਦੂਜਾ ਸੂਆ ਹੈ ਨਾ ਜੀ। ਠੀਕ ਹੈ ਜੀ।
ਆਪਾਂ ਦੁੱਧ ਵਾਲਾ ਮੁੱਲ ਹੀ ਕਰਨਾ।
ਦੁੱਧ ਕਿੰਨਾ ਹੁਣ ਮੌਜੂਦਾ?
ਦੁੱਧ ਭਾਜੀ ਸੱਤ ਕੁ ਲੀਟਰ ਲਾਵੇ।
ਸੱਤ ਲੀਟਰ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ?
ਤੇ ਲੇਵੇ ਦਾ ਬਾਕੀ ਹੁਣ ਮੈਂ ਚੋਈ ਚੋਈ ਐ ਬਣਾਉਂਦੀ ਜੇ ਥੱਲੇ ਜਿਵੇਂ ਸੱਜਰੀ ਸੂਈ।
ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ ਉਬਰਿਆ?
ਹਾਂਜੀ ਹਾਂਜੀ। ਇਹਦੀ ਭਾਜੀ ਹੁਣ ਹਿਸਾਬ ਲਾ ਲਓ, ਸੀਲ ਸਲਾ ਗਿਆ, ਸੀਲ ਡੰਗਰ ਦਾ ਤੇ ਬੜਾ ਵਾਧਾ ਜੀ।
ਆਹੋ ਜੀ, ਇਹ ਤੇ ਗੱਲ ਹੈਗੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਸੀਲ ਦਾ ਹੀ ਮੁੱਲ ਪੈਣਾ ਜੀ ਇਹਦਾ।
ਕਰ ਦਈਏ ਸੱਤਰ।
ਹਾਂ ਜਰ ਕਰੋ ਜੀ, ਜ਼ਰੂਰ ਕਰੋ।
ਹਾਂਜੀ,
ਜਾਇਜ਼ ਭਾਜੀ ਨੇ ਕਿਹਾ ਜਾਇਜ਼ ਕਰਨੀ ਆਪਾਂ ਇੱਥੇ
ਜੇ ਤੇ ਭਾਜੀ ਬੱਚਾ ਹੁੰਦਾ ਫਿਰ ਆਪਾਂ ਨੂੰ ਵੱਧ ਮਿਲਣੀ, ਹੁਣ ਜੇ ਘੱਟ ਲਈ ਆ ਤੇ ਘੱਟ ਹੀ ਦੇਣੀ ਆ।
ਜੀ।
ਪਰ ਸੀਲ ਜੇ ਮੈਂ ਚੋ ਨਿਆਣਾ ਸਿਆਣਾ ਭੈਣ ਜਨਾਨੀ ਜਿਹੜਾ ਮਰਜ਼ੀ ਬੱਚਾ ਚੋਲੇ, ਇੱਕੋ ਗੱਲ ਹੀ ਸੱਠ ਚ ਕਰ ਦਈਏ,
ਠੀਕ ਹੈ ਜੀ, ਠੀਕ ਹੈ ਜੀ। ਹੂੰ ਦੇਖੋ ਜੀ, ਕੋਈ ਕੋਈ ਜਾਇਜ਼ ਹੈਗੀ ਥੋੜੀ ਬੜੀ ਕਰ ਦਿਓ, ਜਿੰਨੀ ਕੁ ਜਾਇਜ਼ ਹੋ ਅਠਵੰਜਾ ਚ
ਅਠਵੰਜਾ ਹਜ਼ਾਰ ਚ ਪਹੁੰਚ। ਗੱਡੀ ਕੋ ਆਪਦੀ ਲਾਉਂਦਾ ਪਚਵੰਜਾ ਹਜ਼ਾਰ ਦੀ ਦੇਣੀ।
ਪਚਵੰਜਾ ਹਜ਼ਾਰ ਹੈ ਨਾ ਜੀ।
ਹਾਂਜੀ ਹਾਂਜੀ
ਬਿਲਕੁਲ ਸੀਲ ਸਲੱਗ ਮੱਝ ਮਿਲਣੀ ਜੀ ਪਚਵੰਜਾ ਹਜ਼ਾਰ ਰੁਪਏ। ਦੁੱਧ ਕਿੰਨਾ? ਸੱਤ ਕਿਲੋ ਜੀ।
ਹਾਂਜੀ।
ਸੱਤ ਕਿਲੋ ਦੁੱਧ ਤਿਆਰ ਜੇ, ਤੇ ਤਿੰਨ ਮਹੀਨੇ ਸੂਈ ਨੂੰ ਹੋ ਗਏ ਤੇ ਇੱਕ ਮਹੀਨਾ ਗਾੜੀ ਬਣੀ ਹੋ ਗਿਆ।
ਤਿੰਨ ਮਹੀਨੇ ਸੂਈ ਨੂੰ ਹਜੇ ਇੱਕ ਮਹੀਨਾ ਬਣੀ ਨਹੀਂ ਹੋਇਆ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਠੀਕ ਹੈ ਜੀ। ਸੂਆ ਤੀਜਾ ਸੂਗੀ ਮੂਹਰੇ ਹੁਣ ਜੀ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ।
ਦੂਜੇ ਸੂਏ ਸੂਈ।
ਦੂਜਾ ਸੂਆ ਸੂਈ, ਤੀਜੇ ਨੂੰ ਗਾਂ ਗੱਭਣਿਆ ਜੇ।
ਹਾਂਜੀ।
ਚਲੋ ਜਿਹੜਾ ਕੋਈ ਵੀਰ ਭੈਣ ਭਰਾ ਖੜੂਗਾ ਉਹਦੀ ਕਿਸਮਤ ਹੈਗੀ ਆ ਜੀ।
ਚਲੋ ਜੀ, ਉਹ ਅਗਲੇ ਦੀ ਕਿਸਮਤ ਆ।
ਹਾਂ, ਦੱਸਣਾ ਜ਼ਰੂਰੀ ਹੁੰਦਾ ਜੀ।
ਆਪਾਂ ਗੱਭਣ ਵਾਲਾ ਮੁੱਲ ਹੀ ਨਹੀਂ ਕੀਤਾ, ਗੱਭਣ ਹੁੰਦੀ ਤੇ ਫਿਰ ਚੁੱਕੀ ਜਾਣੀ ਸੀ ਪੰਦਰਾਂ ਹਜ਼ਾਰ ਤਾਂ।
ਹਾਂਜੀ, ਆ ਲਓ ਜੀ, ਕਰਿਓ ਚੈੱਕ ਜੀ।
ਆਪਾਂ ਨੇ ਸੀਲ ਸਲਾਗ ਦਾ ਮੁੱਲ ਤੇ ਦੁੱਧ ਦਾ ਮੁੱਲ ਲਿਆ ਜੀ ਅਠਵੰਜਾ ਹਜ਼ਾਰ ਤੇ ਪਹੁੰਚ ਸੌ ਕਿਲੋਮੀਟਰ ਦੀ ਗੱਡੀ ਕੋ ਆਪਦੀ ਲਈ ਪਚਵੰਜਾ ਹਜ਼ਾਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਨਗ ਤਿੰਨ ਹੀ ਆ ਅੱਜ ਦੀ ਵੀਡੀਓ ਦੇ ਵਿੱਚ, ਪ੍ਰੋਪਰ ਡਿਟੇਲ ਸਾਰੀ ਬਾਈ ਨੇ ਦੱਸਤੀ ਆ, ਤੋਰ ਕੇ ਦਿਖਾਤੀਆਂ, ਮੁੱਲ ਦੱਸਤਾ, ਸੂਆ ਦੱਸਤਾ ਇਹਨਾਂ ਦਾ। ਬਾਕੀ ਸੂਏ ਸੂਏ ਪਹੂ ਨੂੰ ਚੋਣਾ ਇੱਕ ਟਾਈਮ ਦੋ ਟਾਈਮ ਤੁਹਾਡਾ ਫਰਜ਼ ਹੈ, ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਜੀ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਤੇ ਫੋਨ ਨੰਬਰ ਵੀ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ ਭਾਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਬੇਨਤੀ ਇਹੋ ਜੇ ਕਿ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਕਰੋ।
ਬਾਕੀ ਦੋਸਤੋ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਮੱਝਾਂ ਦੋਸਤੋ ਵੱਡੀਆਂ ਵੀ ਆਉਂਦੀਆਂ, ਆਹ ਵੇਖੋ ਇਹ ਮੱਝ ਤੋਕੜ ਤੋਕੜ ਗੱਭਣੇ ਨੇ ਵੀਰੇ, ਤੋਕੜ ਗੱਭਣੇ ਮੱਝ ਵਿਕੀ ਆ ਆਪਣੀ ਵੀਡੀਓ ਦੇ, ਇਹਦਾ ਸੌਦਾ ਬਿਆਨਾ ਸਾਰਾ ਕੁਝ ਹੋਇਆ ਵਾ, ਸਿਰਫ ਇਹ ਮਾਲਕਾਂ ਨੇ ਖੜਨੀ ਆ ਆਖਣ।
ਤੋਕੜ ਗੱਭਣ ਜੀ ਵੇਗੀ ਜੀ। ਹਾਂਜੀ,
ਜੇ ਕਿਸੇ ਵੀਰ ਨੂੰ ਚੰਗੀ ਮੱਝ ਚਾਹੀਦੀ ਤਾਂ ਉਹ ਵੀ ਮਿਲ ਜੂਗੀ ਇੱਥੋਂ ਜੀ।
ਕੋਈ ਗੱਲ ਨਹੀਂ ਜੀ, ਮਾਲ ਆਵੇ ਬਸ ਆਪਾਂ ਆਉਣ ਆਏ ਹਾਂ, ਭੈਣ ਭਰਾ ਫੋਨ ਕਰਨ ਦਾ ਸਾਰੇ ਤੇ ਵੀਡੀਓ ਕੱਲੇ ਕੱਲੇ ਨੂੰ ਪੈਂਦੀ ਨਹੀਂ, ਤੇ ਕੋਈ ਗੱਲ ਨਹੀਂ, ਮਾਲ ਆਉਂਦਾ ਜਾਂਦਾ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।